ਲਓ ਜੀ, ਅੱਜ ਮੈਂ ਮਿਲਿਆ ਬਹੁਤ ਘੈਂਟ ਸਿੰਗਰ Rani Randeep ਜੀ, ਇਸ਼ਕੇ ਦੀ ਮਾਰ। ਉਹ ਆਪਣੇ ਮੂੰਹੋਂ ਸੁਣਾਉਣਗੇ ਦੋ ਬੋਲ।
ਸਤਿ ਸ਼੍ਰੀ ਅਕਾਲ ਜੀ। ਅਹ ਮੈਨੂੰ ਵੀ ਬਹੁਤ ਚੰਗਾ ਲੱਗਿਆ, ਲੰਬੇ ਸਮੇਂ ਬਾਅਦ ਅਸੀਂ ਮਿਲੇ ਆ ਤੇ ਬਹੁਤ ਚੰਗਾ ਲੱਗਿਆ।
ਉਹ ਤੁਹਾਡਾ ਹਾਂਜੀ ਹਾਂਜੀ ਤੁਸੀਂ ਬਹੁਤ ਤੁਸੀਂ ਬਹੁਤ ਘੈਂਟ ਗਵੱਈਏ ਹੋ।
Thank you, thank you.
ਤੇ
ਇਹ ਪ੍ਰੇਮ ਆ ਸਾਰਾ ਅਹ ਸਾਰਿਆਂ ਦਾ ਤੁਹਾਡਾ। ਚੰਗੀਆਂ ਚੰਗੀਆਂ ਇੰਨੀਆਂ ਟੈਲੈਂਟਡ ਰੂਹਾਂ ਮੈਨੂੰ ਪਿਆਰ ਕਰਦੀਆਂ ਤੇ ਉਹਨਾਂ ਦੇ ਸਦਕਾ ਹੀ ਮੈਂ ਜਿੰਦੀ।
ਨਹੀਂ, ਤੁਸੀਂ ਆਪ ਬਹੁਤ ਬਜ਼ਾਤੇ ਖੁਦ ਬੜੇ ਅੱਛੇ ਫਨਕਾਰ ਹੋ।
ਤੇ
ਤੇ ਮੈਨੂੰ ਉਹ ਦੋ ਲਾਈਨਾਂ ਜਿਹੜੀਆਂ ਤੁਹਾਡੀਆਂ, ਉਹ ਇਸ਼ਕੇ ਦੀ ਮਾਰ।
ਜੀ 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 ਜ਼ਰੂਰ।
ਉਹ ਮੰਮੀ ਨੂੰ ਗਾਲਾਂ ਦੇ ਬਈ ਇੱਕ ਵਾਰ।
ਬੁੱਲ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ। ਬੁੱਲ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਰੁੱਲ ਗਿਆ ਹਾਰ ਤੇ ਸ਼ਿੰਗਾਰ ਵੇ ਸੋਹਣਿਆ, ਰੁੱਲ ਗਿਆ ਹਾਰ ਤੇ ਸ਼ਿੰਗਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਇਸ਼ਕੇ ਦੀ ਮਾਰ ਵੇ ਭੈੜਿਆ, ਐਸੀ ਪਈ ਇਸ਼ਕੇ ਦੀ ਮਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਡਾਢਿਆ, ਐਸੀ ਪਈ ਇਸ਼ਕੇ ਦੀ ਮਾਰ ਵੇ ਭੈੜਿਆ, ਐਸੀ ਪਈ ਇਸ਼ਕੇ ਦੀ ਮਾਰ।
ਵਾਹ ਜੀ ਵਾਹ, ਕੀ ਬਾਤ ਹੈ। Thank you Rani ji, God bless you, good luck.
Thank you ਜੀ। Thank you.
ਲਓ ਜੀ, ਅੱਜ ਮੈਂ ਮਿਲਿਆ ਬਹੁਤ ਘੈਂਟ ਸਿੰਗਰ Rani Randeep ਜੀ, ਇਸ਼ਕੇ ਦੀ ਮਾਰ। ਉਹ ਆਪਣੇ ਮੂੰਹੋਂ ਸੁਣਾਉਣਗੇ ਦੋ ਬੋਲ।
ਸਤਿ ਸ਼੍ਰੀ ਅਕਾਲ ਜੀ। ਅਹ ਮੈਨੂੰ ਵੀ ਬਹੁਤ ਚੰਗਾ ਲੱਗਿਆ, ਲੰਬੇ ਸਮੇਂ ਬਾਅਦ ਅਸੀਂ ਮਿਲੇ ਆ ਤੇ ਬਹੁਤ ਚੰਗਾ ਲੱਗਿਆ।
ਉਹ ਤੁਹਾਡਾ ਹਾਂਜੀ ਹਾਂਜੀ ਤੁਸੀਂ ਬਹੁਤ ਤੁਸੀਂ ਬਹੁਤ ਘੈਂਟ ਗਵੱਈਏ ਹੋ।
Thank you, thank you.
ਤੇ
ਇਹ ਪ੍ਰੇਮ ਆ ਸਾਰਾ ਅਹ ਸਾਰਿਆਂ ਦਾ ਤੁਹਾਡਾ। ਚੰਗੀਆਂ ਚੰਗੀਆਂ ਇੰਨੀਆਂ ਟੈਲੈਂਟਡ ਰੂਹਾਂ ਮੈਨੂੰ ਪਿਆਰ ਕਰਦੀਆਂ ਤੇ ਉਹਨਾਂ ਦੇ ਸਦਕਾ ਹੀ ਮੈਂ ਜਿੰਦੀ।
ਨਹੀਂ, ਤੁਸੀਂ ਆਪ ਬਹੁਤ ਬਜ਼ਾਤੇ ਖੁਦ ਬੜੇ ਅੱਛੇ ਫਨਕਾਰ ਹੋ।
ਤੇ
ਤੇ ਮੈਨੂੰ ਉਹ ਦੋ ਲਾਈਨਾਂ ਜਿਹੜੀਆਂ ਤੁਹਾਡੀਆਂ, ਉਹ ਇਸ਼ਕੇ ਦੀ ਮਾਰ।
ਜੀ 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 ਜ਼ਰੂਰ।
ਉਹ ਮੰਮੀ ਨੂੰ ਗਾਲਾਂ ਦੇ ਬਈ ਇੱਕ ਵਾਰ।
ਬੁੱਲ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ। ਬੁੱਲ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਰੁੱਲ ਗਿਆ ਹਾਰ ਤੇ ਸ਼ਿੰਗਾਰ ਵੇ ਸੋਹਣਿਆ, ਰੁੱਲ ਗਿਆ ਹਾਰ ਤੇ ਸ਼ਿੰਗਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਇਸ਼ਕੇ ਦੀ ਮਾਰ ਵੇ ਭੈੜਿਆ, ਐਸੀ ਪਈ ਇਸ਼ਕੇ ਦੀ ਮਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਡਾਢਿਆ, ਐਸੀ ਪਈ ਇਸ਼ਕੇ ਦੀ ਮਾਰ ਵੇ ਭੈੜਿਆ, ਐਸੀ ਪਈ ਇਸ਼ਕੇ ਦੀ ਮਾਰ।
ਵਾਹ ਜੀ ਵਾਹ, ਕੀ ਬਾਤ ਹੈ। Thank you Rani ji, God bless you, good luck.
Thank you ਜੀ। Thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।